ਚੈਨੀ ਅਮਨਦੀਪ ਕੋਰ 골ਡੀ ਮੁਸਾਫਰ ਐਮਐਲਏ ਬੱਲੂਆਣਾ ਅੱਜ ਅਸੀਂ ਇੱਕ ਬੜੇ ਹੈ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨ ਲਈ ਆਏ ਹਾਂ ਜਿਸ ਗੱਲ ਦਾ ਡਰ ਸੀ ਉਹ ਗੱਲ ਹੁਣ ਹੁਣੀ ਸਟਾਰਟ ਹੋ ਗਈ ਹੈ ਕਿਉਂਕਿ ਜਿਹੜਾ ਦੇਸ਼ ਦੇ ਵਿੱਚ ਰਾਜਨੀਤੀ 'ਚ ਨਵਾਂ ਮੋੜ ਆਇਆ ਬੀਜੇਪੀ ਸਰਕਾਰ ਨੇ ਜਿੰਨੇ ਵੀ ਆਪੋਜੀਸ਼ਨ ਵਾਲੇ ਸੀ ਸਾਰਿਆਂ ਨੂੰ ਤੰਗ ਕਰਨਾ ਸ਼ੁਰੂ ਕਰਿਆ ਔਰ ਸਭ ਤੋਂ ਵੱਡਾ ਮੁੱਦਾ ਐ ਸੀ ਜਿਹਦੇ ਤੋਂ ਡਰ ਸੀ ਉਸ ਇਮਾਨਦਾਰ ਇਨਸਾਨ ਨੂੰ ਜਿਨੇ ਇਹਨਾਂ ਨੂੰ ਰਾਜਨੀਤੀ ਕਰਨੀ ਸਿਖਾਤੀ ਉਹਨੂੰ ਅੰਦਰ ਛੁਟੇ ਕੇ ਚੁਪਾ ਕੇ ਇੱਕ ਨਵਾਂ ਸਿਸਟਮ ਤਿਆਰ ਕਰਿਆ ਉਹਦੇ ਨਾਲ-ਨਾਲ ਹੁਣ ਜਿੱਥੇ-ਜਿੱਥੇ ਆਮ ਆਦੀ ਪਾਰਟੀ ਦੀ ਸਰਕਾਰ ਸੀ ਜਿੱਥੇ-ਜਿੱਥੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਉਹਨਾਂ ਦੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨ ਲੱਗੇ ਸੋ ਬੀਜੇਪੀ ਸਰਕਾਰ ਨੇ ਆਪਦਾ ਪੂਰਾ ਜ਼ੋਰ ਬੀਜੇਪੀ ਪਾਰਟੀ ਨੇ ਲਾ ਰੱਖਿਆ ਵੀ ਕਿਸੇ ਤਰੀਕੇ ਕਿੱਦਾ ਆਮ ਆਦੀ ਪਾਰਟੀ ਦੇ ਵਰਕਰ ਆਮ ਆਦੀ ਪਾਰਟੀ ਦੇ ਵਾਲੰਟੀਅਰ ਆਮ ਆਦੀ ਪਾਰਟੀ ਦੇ ਐਮ ਐਲ اے ਆਮ ਆਦੀ ਪਾਰਟੀ ਦੇ ਐਮ ਪੀ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਲਈ ਅੱਜ ਤੁਹਾਡੇ ਸਾਹਮਣੇ ਅਸੀਂ ਸਾਰੇ ਤਿੰਨੋਂ ਐਮ ਐਲ اے ਇਕੱਠੇ ਹੋ ਕੇ ਕੱਲ ਤਕਰੀਬਨ 12:52 ਮਿੰਟ ਤੇ ਇੱਕ ਇੱਕ ਕਾਲ ਆਈ ਜਿਹੜਾ ਨੰਬਰ ਹੈ +3579671895 ਤੇ ਕਾਲ ਆਈ ਮੈਂ ਸੇਵਕ ਸਿੰਘ ਬੋਲ ਰਿਹਾ ਇਹ ਨੰਬਰ ਸਾਈਪਰਸ ਦਾ ਨੰਬਰ ਹੈ ਮੈਂ ਸੇਵਕ ਸਿੰਘ ਬੋਲ ਰਿਹਾ ਤੁਸੀਂ ਐਮਐਲਏ ਸਾਹਿਬ ਬੋਲ ਰਹੇ ਹੋ ਮੈਂ ਕਿਹ ਜੀ ਬੋਲ ਰਿਹਾ ਕਹਿੰਦਾ ਜੀ ਮੈਂ ਜਗਦੀਪ ਕੰਬੋਜੀ ਨਾਲ ਗੱਲ ਕਰਨੀ ਮੈਂ ਕਿਹ ਜੀ ਬੋਲ ਰਿਹਾ ਕਹਿੰਦਾ ਜੀ ਤੁਸੀਂ ਕੰਫਰਟੇਬਲ ਹੋ ਗੱਲ ਕਰਨਾ ਉਸਤੇ ਮੈਂ ਕਿਹ ਜੀ ਬੋਲੋ ਕਹਿੰਦਾ ਮੇਰੀ ਤੁਹਾਨੂੰ ਇੱਕ ਆਫਰ ਹੈ ਤੁਸੀਂ ਤੁਹਾਨੂੰ ਭਾਜਪਾ ਜੁਆਇਨ ਕਰਾਉਣਾ ਚਾਹੁੰਦੇ ਹਾਂ ਮੈਂ ਕਿਹ ਜੀ ਕਿਸ ਲਈ ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ ਮੈਂ ਕਿਹ ਜੀ ਮੇਰੀ ਕੋਈ ਡਿਮਾਂਡ ਨਹੀਂ ਕਹਿੰਦੇ तकरीबन 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਬੀਜੇਪੀ ਪਾਰਟੀ ਜੁਆਇਨ ਕਰੋ ਮੈਂ ਕਹਾ ਜੀ ਮੈਨੂੰ ਕੋਈ ਲੋੜ ਨਹੀਂ ਬੀਜੇਪੀ ਪਾਰਟੀ ਜੁਆਇਨ ਕਰਨ ਦੀ ਤੇ ਤੁਸੀਂ ਮੇਰਾ ਨੰਬਰ ਕਿਸ ਤੋਂ ਲਿਆ ਤੇ ਕਿਉਂ ਲਿਆ 나 ਮੇਰਾ ਕੋਈ ਇੰਟਰਸਟ ਹੈ ਤੇ 나 ਹੀ ਮੈਨੂੰ ਤੁਹਾਡੀ ਕੋਈ ਲੋੜ ਹੈ ਬਿਕੋਜ਼ ਆਮ ਆਦੀ ਪਾਰਟੀ ਨੇ ਜੋ ਸਾਡੇ ਲਈ ਕਰਿਆ ਹੈ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ ਸੀ ਆਮ ਘਰਾਂ ਦੇ ਨੌਜਵਾਨ ਭਰਾਵਾਂ ਨੂੰ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਸੋ ਇਹ ਸਭ ਤੋਂ ਵੱਡਾ ਇਸ਼ੂ ਸੀ ਕੱਲ ਦਾ ਉਹਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਅੰਦਰ ਕਰ ਲਿਆ ਅਰਵਿੰਦ ਕੇਜਰੀਵਾਲ ਦੀ ਟੀਮ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ ਇਹਦੇ ਲਈ ਇੱਕੋ ਹੀ ਮਤਲਬ ਹੈ ਵੀ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਜੇ ਇਲੈਕਸ਼ਨ ਸਿਸਟਮ ਦੀ ਫਿਰ ਲੋੜ ਹੀ ਕੀ ਹੈ ਜੀ ਤੁਸੀਂ ਐਂ ਖਰੀਦਾ-ਫੋਟੀ ਕਰ ਰਹੇ ਹੋ ਸੋ ਇਸੇ ਤਰ੍ਹਾਂ ਮੈਡਮ ਜੀ ਨੂੰ ਵੀ ਕਾਲ ਆਏ ਕੋਲਡੀ ਹੋਰ ਵੀ ਜਿਹੜੇ ਸਾਡੇ ਐਮ.ਐਲ.ਏ ਸਭਾਬ ਜੀ ਉਹਨਾਂ ਨੂੰ ਫੋਨ ਆਲੇ ਕੱਲ੍ਹ ਦੇ ਸਟਾਰਟ ਹੋਏ ਹੈ ਸੋ ਮੁਗਲਾਂ ਨੇ ਵੀ ਪੰਜਾਬੀਆਂ ਨਾਲ ਪੰਜਾਬੀਆਂ ਨੇ ਲੜਾਈ ਲੜੀ ਅੰਗਰੇਜ਼ਾਂ ਨਾਲ ਵੀ ਪੰਜਾਬੀਆਂ ਨੇ ਲੜਾਈ ਲੜੀ ਸੋ ਇਸੇ ਤਰ੍ਹਾਂ ਦੇਸ਼ ਦੇ ਵਿੱਚ ਜੇ ਰਾਜਨੀਤੀ 'ਚ ਦਿੱਲੀ ਤੋਂ ਬਾਅਦ ਕਿਤੇ ਬਦਲਾਅ ਆਇਆ ਤਾਂ ਉਹ ਵੀ ਪੰਜਾਬ 'ਚ ਆਇਆ ਸੋ ਤੁਸੀਂ ਆਪ ਦਾ ਜਿੰਨਾ ਜ਼ੋਰ ਲੱਗਦਾ ਲਾ ਲਓ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਸੋਚ ਨੂੰ ਐਡੀ ਅਲਦੀ ਨਹੀਂ ਤੁਸੀਂ ਖਰੀਦ ਸਕਦੇ ਜਿਹੜੇ ਕਮਜ਼ੋਰ ਦਿਲ ਦੇ ਹੁੰਦੇ ਆ ਉਹ ਖਰੀਦੇ ਜਾ ਸਕਦੇ ਆ ਪਰ ਅਰਵਿੰਦ ਜੀ ਦੀ ਸੋਚ ਨੂੰ ਜਿਨ੍ਹਾਂ ਨੇ ਆਮ ਆਦੀ ਪਾਰਟੀ ਨੂੰ ਆਮ ਲੋਕਾਂ ਨੂੰ ਰਾਜਨੀਤੀ ਕਰਨੀ ਸਿਖਾਈ ਲੋਕਾਂ ਨੂੰ ਪੁਰਾਣੇ ਲੀਡਰਾਂ ਨੂੰ ਸੜਕਾਂ ਤੇ ਆਉਣਾ ਮਜਬੂਰ ਕਰਤਾ ਇਹ ਬੀਜੇਪੀ ਸਰਕਾਰ ਜਿਹੜੇ ਝੂٹے ਕੇਸ ਪੜਾ ਕੇ ਜਿਸ ਦੇ ਵਿੱਚ ਅੱਜ ਤੱਕ ਕਦੇ ਕੋਈ ਪੈਸੇ ਦਾ ਲੈਣ ਦੇਣ ਵੀ ਨਹੀਂ ਹੋਇਆ ਉਹਦੇ ਅੰਦਰ ਕਿੰਨੇ ਸਾਡੇ ਲੀਡਰ ਅੰਦਰ ਦਿੱਤੇ ਪਰ ਜਿਹੜਾ ਹਾਲਾਤ ਤੁਸੀਂ ਆ ਫਰੀਦਾਫਰਤ ਸ਼ੁਰੂ ਕਰਤੀ ਹੈ ਸੋ ਹਰ ਲੋਕ ਵਿਕਾਉ ਨਹੀਂ ਗਏ ਪੰਜਾਬ ਦੇ ਲੋਕ ਆਪਦੇ ਦੀਨਵਾਨ ਤੇ ਖੜੇ ਹੈ ਪੰਜਾਬ ਦੇ ਲੋਕਾਂ ਨੇ 2022 ਚ ਇਤਿਹਾਸ ਰਚਿਆ ਅੱਜ ਵੀ ਉਹ ਅਰਵਿੰਦ ਕੇਜਰੀਵਾਲ ਉਹ ਭਗਵੰਤ ਮਾਨ ਦੀ ਸੋਚ ਨਾਲ ਖੜੇ ਸੋ ਇਹ ਹਰਕਤਾਂ ਛੱਡ ਦਿਓ ਹੁਣ ਮੈਂ ਬੇਨਤੀ ਕਰੂੰਗਾ ਮੈਡਮ ਅਰਜਿੰਦਰ ਕੌਰਸ਼ੀਨਾ ਜੀ ਨੂੰ ਉਦੋਂ ਛੋੜੇ ਸਾਹਮਣੇ ਜੋ ਇਹਨਾਂ ਨਾਲ ਵਾਪਰਿਆ ਜਿਹੜੀ ਕਾਲ ਇਹਨਾਂ ਨੂੰ ਉਹਦੇ ਬਾਰੇ ਆਪ ਦੀ ਜਾਣਕਾਰੀ ਸਸਿਕਲ ਜੀ ਮੇਰਾ ਨਾਮ ਅਰਜਿੰਦਰਪਾਲ ਕੌਰਸ਼ੀਨਾ ਮੈਂ ਹੁਦਿਆਣਾ ਹਲਕਾ ਸਾਊਥ ਤੋਂ ਹਾਂ ਕੱਲ 11 ਵਜੇ ਦੇ ਕਰੀਬ ਮੈਨੂੰ ਕਾਲ ਆਉਂਦੀ ਆ ਕਿ ਮੈਂ ਸੇਵਕ ਸਿੰਘ ਬੋਲਿਆ ਜਿਹੜੀ ਕਿ ਇਹ ਕਾਲ ਆ ਇਹ ਵਿਦੇਸ਼ੀ ਨੰਬਰਾਂ ਤੋਂ ਆਈ ਹੈ ਔਰ ਕਹਿ ਰਹੇ ਆ ਕਿ ਅਸੀਂ ਦਿੱਲੀ ਤੋਂ ਗੱਲ ਕਰ ਰਹੇ ਆ ਔਰ ਤੁਸੀਂ ਆਪਣੀ ਪਾਰਟੀ ਸਵਿੱਚ ਕਰ ਦੋ ਔਰ ਆਪਣੀ ਪਾਰਟੀ ਚਾਜੋ ਮੈਂ ਉਹਨਾਂ ਨੂੰ ਪੁੱਛਿਆ ਕਿ ਆਪਣੀ ਪਾਰਟੀ ਕਿਹੜੀ ਆ ਉਹਨਾਂ ਦਾ ਕਹਿਣਾ ਸੀਗਾ ਕਿ ਬੀਜੇਪੀ ਆਪਣੀ ਪਾਰਟੀ ਆ ਤੁਸੀਂ ਉਹ ਪਾਰਟੀ ਸਵਿੱਚ ਕਰਕੇ ਤਿੰਨ ਤੁਹਾਨੂੰ ਆਫਰ ਦੇ ਰਹੇ ਆ ਜਾਂ ਤਾਂ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜ ਲਓ ਜਾਂ ਤੁਸੀਂ ਕੋਈ ਚੰਗਾ ਉਹਦਾ ਲੈ ਲਓ ਜਾਂ ਫਿਰ ਸੀਆਰ ਦੀ ਗੱਲ ਕਰਦੇ ਆ ਤੇ ਇਸ ਤੋਂ ਬਾਅਦ ਇਹ ਇਹਨਾਂ ਨੇ ਸਾਬਤ ਕਰ ਦਿੱਤਾ ਕਿ ਜਿੱਥੇ ਜਿੱਥੇ ਮੋਦੀ ਜੀ ਨੇ ਸਪਸ਼ਟ ਹੋ ਗਿਆ ਕਿ ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣਦੀ ਉੱਥੇ ਦੂਜੇ ਜਿਹੜੇ ਜਿੱਤੇ ਹੋਏ ਵਿਧਾਇਕਾ ਉਹਨਾਂ ਦਾ ਮੁੱਲ ਲਗਾ ਕੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਅੱਜ ਜੇ ਜੇ ਕਿਸੇ ਤੋਂ ਡਰ ਹੈ ਉਹ ਡਰ ਸਿਰਫ ਅਰਵਿੰਦ ਕੇਜਰੀਵਾਲ ਜੀ ਦਾ ਇਹਨਾਂ ਨੂੰ ਸਤਾ ਰਿਹਾ ਕਿਉਂਕਿ ਦੇਸ਼ ਦੇ ਵਿੱਚ ਵਾਧੀ ਹੋਈ ਲੋਕ ਲੋਕਪ੍ਰਿਤਾ ਆਮ ਆਦਮੀ ਪਾਰਟੀ ਦੀ ਤੇ ਇਹਨਾਂ ਨੂੰ ਉਸ ਚੀਜ਼ਾਂ ਦਾ ਡਰ ਸਤਾ ਰਿਹਾ ਅੱਜ ਬਹੁਤ ਵੱਡੀ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਮਨੀਸ਼ ਸ਼ੋਧਿਆ ਜੀ ਜੇਲ੍ਹ 'ਚ ਨੇ ਹੈਲਥ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਜੀ ਅੱਜ ਉਹ ਜੇਲ੍ਹ 'ਚ ਨੇ ਔਰ ਸ਼ਾਮ ਨੂੰ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦੀ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਅੱਜ ਉਹ ਜੇਲ੍ਹ 'ਚ ਨੇ ਲੇਕਿਨ ਇਹ ਆਮ ਆਦਮੀ ਪਾਰਟੀ ਦੇ ਉਹ ਸਿਪਾਹੀ ਆ ਸੀ ਜਿਨ੍ਹਾਂ ਨੂੰ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਔਰ ਅਸੀਂ ਪੰਜਾਬ ਦੀ ਜਨਤਾ ਦਾ ਅਸੀਂ ਭਰੋਸਾ ਟੁੱਟਣ ਨਹੀਂ ਦਵਾਵਾਂਗੇ ਆਮ ਆਦਮੀ ਪਾਰਟੀ ਦੇ ਸਿਪਾਹੀਆਂ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਪੈਰਾ ਦਵਾਂਗੇ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਹੈ ਉਹਨਾਂ ਨੂੰ ਅਰੈਸਟ ਕਰ ਸਕਦੇ ਆ ਪਰ ਜਿਹੜੀ ਲੱਖਾਂ ਜਿਹੜੇ ਵਲੰਟੀਅਰ ਨਾਲ ਜੁੜ ਚੁੱਕੇ ਆ ਉਹਨਾਂ ਦੀ ਸੋਚ ਨਹੀਂ ਬਦਲ ਸਕਦੇ ਅਸੀਂ ਉਹਨਾਂ ਦੇ ਨਾਲ ਖੜੇ ਆ ਨਾਲ ਖੜੇ ਰਹਾਂਗੇ ਔਰ ਹੱਦ ਤੱਕ ਬਾਤ ਤੋਂ ਵੱਧ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਸਾਥ ਦਵਾਂਗੇ ਮੇਰੇ ਨਾਲ ਗੋਲਦੀ ਕੰਬੋਜ ਜੀ ਨੇ ਇਹਨਾਂ ਨੂੰ ਵੀ ਇਹੀ ਫੋਨ ਆਇਆ ਤੇ ਨਾਲ ਹੀ ਅਮਨਦੀਪ ਸਿੰਘ ਮੁਸਾਫਰ ਜੀ ਨੂੰ ਵੀ ਇਹੀ ਫੋਨ ਆਇਆ ਹੁਣ ਇਸ ਤੋਂ ਬਾਅਦ ਉਹ ਆਪਣਾ ਗਲਤੰਡੀ ਸਤਿ ਸ਼੍ਰੀ ਅਕਾਲ ਜੀ ਮੈਂ ਐਮ ਐਲ ਏ ਅਮਨਦੀਪ ਸਿੰਘ ਮੁਸਾਫਰ ਹਲਕਾ ਬੱਲੂ ਵਾਲਾ ਤੋਂ ਮੈਨੂੰ ਕੱਲ ਤਕਰੀਬਨ 12:30 ਵਜੇ ਫੋਨ ਆਇਆ ਕਿ ਮੈਂ ਦਿੱਲੀ ਤੋਂ ਬੋ ਰਿਹਾ ਸੇਵਕ ਸਿੰਘ ਔਰ ਤੁਸੀਂ ਪਾਰਟੀ ਨੂੰ ਸਵਿਚ ਕਰ ਦੋ ਤੇ ਸਾਡੀ ਪਾਰਟੀ ਨੂੰ ਜੁਆਇਨ ਕਰੋ ਭਾਜਪਾ ਪਾਰਟੀ ਨੂੰ ਮੈਂ ਉਹਨਾਂ ਨੂੰ ਕਹਾਂ ਜੀ ਮੈਨੂੰ ਤੁਹਾਡੀ ਪਾਰਟੀ ਜੁਆਇਨ ਕਰਨ ਦਾ ਕੀ ਫਾਇਦਾ ਹੋਏਗਾ ਕਹਿੰਦੇ ਜੀ ਅਸੀਂ ਤੁਹਾਨੂੰ 45 ਕਰੋੜ ਰੁਪਏ ਦੇਾਂਗੇ ਤੁਸੀਂ ਸਾਡੀ ਪਾਰਟੀ ਚ ਆਓ ਔਰ ਜਿਹੜਾ ਤੁਸੀਂ ਅਹੁਦਾ ਕਹੋਗੇ ਉਹ ਅਹੁਦਾ ਦੇਾਂਗੇ ਔਰ ਤੁਹਾਨੂੰ ਵਾਈਫ ਪਲਸ ਅਸੀਂ ਸਿਕਿਉਰਿਟੀ ਦੇਾਂਗੇ ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ श्री अरविंद केजरीवाल जी ਦੇ سپاہੀ ਆ ਮੁੱਖ ਮੰਤਰੀ ਸੁਖਭਗਵੰਤ ਸਿੰਘ ਮਾਨ ਸਾਹਿਬ ਦੇ سپاہੀ ਆ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ 92 ਐਮਐਲਏ ਜਿਤਾ ਕੇ ਭੇਜੇ ਸੀ ਆਮ ਆਦਮੀ ਪਾਰਟੀ ਨੂੰ ਔਰ ਅਸੀਂ ਵੀਕਰ ਵਾਲੇ ਨਹੀਂ ਆ ਉਸ ਦਾਅ ਉੱਪਰ ਰੱਖਦੇ ਤੋ ਸਫਰ ਆਸਾਨ ਹੋਗਾ ਕਿਆ ਮਗਰ ਜੋ ਦਾਅ ਉੱਪਰ ਰੱਖẽਗੇ ਉਹ ਈਮਾਨ ਹੋਗਾ ਕਿਆ ਇਹ 92 ਐਮਐਲਏ ਪੰਜਾਬ ਦੇ ਲੋਕਾਂ ਦਾ ਈਮਾਨ ਹੈ ਜਿਹੜਾ ਬੀਜੇਪੀ ਖਰੀਦਣਾ ਚਾਹਦੀ ਹੈ ਪਰ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਜਿਹੜੇ ਉਹ ਪੰਜਾਬ ਦੇ ਲੋਕਾਂ ਦਾ ਈਮਾਨ ਡੋਲਰ ਨਹੀਂ ਦੇਣਗੇ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹਨਾ ਹੈ ਕਿ ਹਿੰਦੁਸਤਾਨ ਜਿਹੜਾ ਆਪਣਾ ਦੇਸ਼ ਹੈ ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ ਪਰ ਬੀਜੇਪੀ ਲੋਕਤੰਤਰ ਤੋਂ ਰਾਜਤੰਤਰ ਵੱਲ ਵੱਧ ਰਹੀ ਹੈ ਔਰ ਇਹ ਜਿੱਥੇ ਵੀ ਚੁਣੀਆਂ ਹੋਈਆਂ ਸਰਕਾਰਾਂ ਉੱਥੋਂ ਦੇ ਐਮਐਲਏ ਖਰੀਦ ਕੇ ਆਪਣੀਆਂ ਸਰਕਾਰਾਂ ਬਣਾਉਂਦੀਆਂ ਕਿਉਂਕਿ ਵੋਟਾਂ ਨਾਲ ਤਾਂ ਇਹ ਸਰਕਾਰਾਂ ਬਣਾ ਨਹੀਂ ਸਕਦੀਆਂ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਇਕਜੁੱਟ ਹੋ ਕੇ ਇਸ ਦਾ ਖਿਲਾਫ ਖੜੇ ਹੋਈਏ ਤਾਂ ਕਿ ਆਪਣਾ ਹਿੰਦੁਸਤਾਨ ਦੇ ਲੋਕਤੰਤਰ ਨੂੰ ਬਚਾ ਸਕੀਏ ਕਿਉਂਕਿ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਹਨਾਂ ਨੇ ਅੰਦਰ ਕਰਤਾ ਮਨੀਸ਼ ਸੁਸੋਧਿਆ ਜੀ ਨੂੰ ਅੰਦਰ ਕਰਤਾ ਬਾਕੀ ਸਾਡੇ ਸੰਜੇ ਸਿੰਘ ਜੀ ਨੂੰ ਵੀ ਅੰਦਰ ਕਰਤਾ ਸਾਰੇ ਸਾਡੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਇਹਨਾਂ ਨੇ ਅਲਜ਼ਰ ਕੀਤਾ ਔਰ ਮੈਂ ਇੱਥੇ ਨੰਬਰ ਵੀ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਜਿਹੜੇ ਨੰਬਰ ਤੋਂ ਮੈਨੂੰ ਫੋਨ ਆਇਆ ਹੈ ਪਲੱਸ 48504539716 ਨੰਬਰ ਤੋਂ ਮੈਨੂੰ ਫੋਨ ਆਇਆ ਕਿ ਤੁਸੀਂ ਭੀਜਪੀ ਜੁਆਇਨ ਕਰੋ ਔਰ ਅਸੀਂ ਕਿਸੇ ਕੀਮਤ ਤੇ ਵੀ ਭੀਜਪੀ ਜੁਆਇਨ ਨਹੀਂ ਕਰਾਂਗੇ ਚਾਹੇ ਜਿੰਨੇ ਮਰਜੀ ਸਾਨੂੰ ਆਫਰ ਦੇ ਦੇਣ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ ਮੋਕ ਮੰਤਰੀ ਸਦਾ ਭਗਵੰਤ ਸਿੰਘ ਮਾਨ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੇ ਹੈ